Punjabi culture channel ਦੇਖ ਰਹੇ ਸਾਰੇ ਦੋਸਤਾਂ ਨੂੰ ਸਤਿ ਸ੍ਰੀ ਅਕਾਲ। ਦੋਸਤੋ, ਆਪਣੇ ਨਾਲ ਨੇ ਸੁਖਵਿੰਦਰ ਕੌਰ ਸਿੱਧੂ, ਪੰਜਾਬੀ ਦੇ ਨਾਮਵਰ ਲੇਖਿਕਾ, ਜਿਨ੍ਹਾਂ ਨੇ ਖਾਸ ਕਰਕੇ ਬੱਚਿਆਂ ਦੀ ਸਾਈਕੀ ਦੇ ਉੱਤੇ ਕੰਮ ਕੀਤਾ, ਕਿਉਂਕਿ ਉਹ ਸਕੂਲ ਅਧਿਆਪਕਾ ਰਹੇ ਤੇ ਅਧਿਆਪਕ ਹੋਣ ਦੇ ਨਾਤੇ ਉਹਨਾਂ ਦਾ ਵਾਹ ਵਾਸਤਾ ਬੱਚਿਆਂ ਨਾਲ ਰਿਹਾ ਤੇ ਬੱਚਿਆਂ ਨਾਲ ਵਿਚਰਦੇ ਹੋਏ, ਉਹਨਾਂ ਦੀ ਮਾਨਸਿਕਤਾ ਨੂੰ ਸਮਝਦੇ ਹੋਏ ਉਹਨਾਂ ਨੇ ਸਾਹਿਤ ਜੋ ਰਚਿਆ ਉਹ ਬਾਲ ਸਾਹਿਤ। ਤੇ ਬਾਲ ਸਾਹਿਤ ਜਿਹੜਾ ਰਚਨਾ ਹੈ ਉਹ ਸਭ ਤੋਂ ਮੁਸ਼ਕਲ ਹੁੰਦੀ ਹੈ, ਕਿਉਂਕਿ ਉਹਨਾਂ ਬੱਚਿਆਂ ਦੀਆਂ ਭਾਵਨਾਵਾਂ ਨੂੰ ਸਮਝਣਾ, ਉਹਨਾਂ ਦੀ ਮਾਨਸਿਕਤਾ ਨੂੰ ਸਮਝਣਾ, ਕਿਉਂਕਿ ਅਕਸਰ ਦੂਸਰੇ ਕਹਾਣੀਕਾਰਾਂ ਨੂੰ ਜਾਂ ਕੋਈ ਵੀ ਕਵੀ ਹੈ ਉਹਨਾਂ ਨੂੰ ਇਸ ਤਰ੍ਹਾਂ ਦਾ ਲਿਖਣਾ ਸੌਖਾ ਹੁੰਦਾ ਹੋਰ ਵਿਧਾ ਦੇ ਉੱਤੇ, ਪਰ ਬੱਚਿਆਂ ਬਾਰੇ ਲਿਖਣਾ ਬਹੁਤ ਮੁਸ਼ਕਲ ਹੈ, ਕਿਉਂਕਿ ਜਿਹੜਾ ਬੱਚਿਆਂ ਬਾਰੇ ਲਿਖਿਆ ਜਾਂਦਾ ਉਹ ਬੱਚਿਆਂ ਦੇ ਲਈ ਹੀ ਲਿਖਿਆ ਜਾਂਦਾ ਤਾਂ ਕਿ ਬੱਚੇ ਉਹ ਤੋਂ ਕੁਝ ਸੇਧ ਲੈ ਸਕਣ ਤੇ ਉਹਦੇ ਉਹੀ ਬਾਲ ਸਾਹਿਤ ਸਕਸੈਸ ਹੁੰਦਾ, ਉਹੀ ਵਧੀਆ ਹੁੰਦਾ ਜਿਹੜਾ ਕਿ ਬੱਚਿਆਂ ਨੂੰ ਪਸੰਦ ਆਵੇ। ਤੇ ਸੁਖਵਿੰਦਰ ਕੌਰ ਸਿੱਧੂ ਉਹਨਾਂ ਦੀ ਇਹ ਪ੍ਰਾਪਤੀ ਹੈ ਕਿ ਉਹਨਾਂ ਦੁਆਰਾ ਰਚੀਆਂ ਗਈਆਂ ਰਚਨਾਵਾਂ ਨੂੰ ਬੱਚਿਆਂ ਨੇ ਪਸੰਦ ਕੀਤਾ। ਤੇ ਆਪਾਂ ਗੱਲ ਕਰਾਂਗੇ ਉਹਨਾਂ ਦੇ ਸਾਹਿਤਕ ਸਫ਼ਰ ਬਾਰੇ। ਸੁਖਵਿੰਦਰ ਕੌਰ ਜੀ, ਤੁਹਾਡਾ punjabiculture ਚੈਨਲ ਦੇ ਵਿੱਚ ਸਵਾਗਤ ਹੈ। ਤੇ ਸਭ ਤੋਂ ਪਹਿਲਾਂ ਮੈਂ ਤੁਹਾਨੂੰ ਪੁੱਛਣਾ ਚਾਹਾਂਗਾ ਕਿ ਜਿਹੜਾ ਸਾਹਿਤਕ ਸਫ਼ਰ ਹੈ, ਕੋਈ ਨਾ ਕੋਈ ਬੱਚੇ ਦੇ ਮਨ ਦੇ ਵਿੱਚ ਇੱਕ ਭਾਵਨਾ ਉੱਠਦੀ ਹੈ ਜਦੋਂ ਇਹ ਸੋਚਦਾ ਕਿ ਮੈਂ ਕੁਝ ਨਾ ਕੁਝ ਲਿਖ ਸਕਦਾ।
ਹਾਂਜੀ।
ਉਹ ਕਿਹੜਾ ਸਮਾਂ ਸੀ ਜਦੋਂ ਤੁਹਾਡੇ ਅੰਦਰ ਇਹ ਭਾਵਨਾ ਆਈ ਕਿ ਮੈਨੂੰ ਕੁਝ ਨਾ ਕੁਝ ਕਲਮ ਝਰੀਟਣੀ ਚਾਹੀਦੀ ਹੈ, ਕੁਝ ਲਿਖਣਾ ਚਾਹੀਦਾ?
ਜੀ, ਵੈਸੇ ਤਾਂ ਕੁਦਰਤ ਨੇ ਹਰ ਇੱਕ ਮਨੁੱਖ ਨੂੰ ਕੋਈ ਨਾ ਕੋਈ ਕਲਾ ਦਿੱਤੀ ਹੈ। ਉਹ ਕਲਾ ਉਹਦੇ ਅੰਦਰ ਪੁੰਗਰਦੀ ਰਹਿੰਦੀ ਹੈ। ਉਸ ਕਲਾ ਨੂੰ ਫਲ ਕਦੋਂ ਲੱਗਦਾ ਹੈ, ਇਹਦਾ ਵੀ ਸਮਾਂ ਕੁਦਰਤ ਨੇ ਨਿਸ਼ਚਿਤ ਕੀਤਾ ਹੁੰਦਾ ਹੈ।
ਹਾਂਜੀ।
ਮੈਂ ਚੌਵੀ ਸਾਲ ਸਕੂਲ ਅਧਿਆਪਕਾ ਰਹੀ ਹਾਂ ਤੇ ਉੱਥੇ ਵੀ ਮੈਂ ਇਸ ਗੱਲ ਦੇ ਉੱਤੇ ਜ਼ੋਰ ਦਿੰਦੀ ਰਹੀ ਹਾਂ ਕਿ ਬਾਲ ਸੁਭਾਵਾਂ ਦੀ, ਬਾਲ ਮਨ ਨੂੰ ਪੜ੍ਹਨ ਦੀ, ਬਾਲ ਮਨ ਨੂੰ ਕੁਛ ਕਰਨ ਦੀ, ਉਹਨਾਂ ਦੀਆਂ ਗਤੀਵਿਧੀਆਂ ਨੂੰ ਉਭਾਰਨ ਦੀ ਜਿਹੜੀ ਗੱਲ ਹੈ ਉਹ ਬਹੁਤ ਵੱਡਾ ਯੋਗਦਾਨ ਹੈ। ਮੈਂ ਆਪਣੀ ਸ਼ੁਰੂਆਤ ਸਰਕਾਰੀ ਹਾਈ ਸਕੂਲ ਮੁਲੋਵਾਲ ਦੇ ਸਕੂਲ ਦੀ ਸੱਤਵੀਂ ਜਮਾਤ ਤੋਂ ਮੰਨਦੀ ਹਾਂ।
ਅੱਛਾ ਜੀ।
ਹਾਂਜੀ, ਸਾਡੇ ਹਰ ਸ਼ਨੀਵਾਰ ਨੂੰ ਬਾਲ ਸਭਾ ਲੱਗਦੀ ਹੁੰਦੀ ਸੀ। ਮੈਨੂੰ ਅੱਜ ਵੀ ਯਾਦ ਹੈ ਕਿ ਹਾਊਸ ਵੰਡੇ ਹੋਏ ਸੀ। ਸਾਡੇ ਹਾਊਸ ਦੇ ਇੰਚਾਰਜ ਸਾਡੇ ਮੈਥ ਵਾਲੇ ਟੀਚਰ ਯੋਗਤਾ ਭੈਣ ਜੀ ਹੁੰਦੇ ਸੀਗੇ ਤੇ ਸਾਰੇ ਸੁਣਾ ਰਹੇ ਸੀ। ਤੇ ਸਾਡੇ ਜਿਹੜੇ ਪਿੰਡ ਹੈ ਉਹ ਜੋੜ ਮੇਲਾ ਲੱਗਦਾ ਹੈ, ਗੁਰੂ ਤੇਗ ਬਹਾਦਰ ਜੀ, ਗੁਰੂ ਗੋਬਿੰਦ ਸਿੰਘ ਜੀ ਦੀ ਚਰਨ ਛੋਹ ਧਰਤੀ ਹੈ, ਉਹ ਜੋੜ ਮੇਲਾ ਲੱਗਦਾ ਹੈ।
ਹੂੰ
ਤੇ ਉੱਥੇ ਕਵੀਸ਼ਰ ਜਿਹੜੇ ਸੀ ਉਹ ਵਾਰਾਂ ਗਾਉਂਦੇ ਸੀ, ਕਵੀਸ਼ਰੀ ਗਾਉਂਦੇ ਸੀ ਤੇ ਕੁਦਰਤੀ ਤੌਰ ਤੇ ਬਾਲ ਮਨ ਉਸੇ ਚੀਜ਼ ਦੇ ਵਿੱਚ ਭਿੱਜ ਜਾਂਦਾ ਜਿਹਦੇ ਵਿੱਚ ਉਹ ਵਿਚਰ ਰਿਹਾ ਹੁੰਦਾ, ਜਿਉਂ ਰਿਹਾ ਹੁੰਦਾ।
ਵਿਚਰਦਾ ਜ਼ਿਆਦਾ ਟਾਈਮ।
ਤੇ ਮੈਂ ਉਸ ਸਮੇਂ ਪਹਿਲੀ ਜਿਹੜੀ ਕਵੀਸ਼ਰੀ ਆਪ ਲਿਖੀ ਸੀ ਸ਼ਹੀਦ ਭਗਤ ਸਿੰਘ ਜੀ ਦੇ ਨਾਂ ਤੇ, ਸੱਤਵੀਂ ਕਲਾਸ ਦੇ ਵਿੱਚ।
ਵਾਹ, ਸੱਤਵੀਂ ਕਲਾਸ ਦੇ ਵਿੱਚ ਪੜ੍ਹਦੇ।
ਤੇ ਉਸ ਤੋਂ ਬਾਅਦ ਉਸ ਤਰ੍ਹਾਂ ਦੀ ਰਲਦੀ ਮਿਲਦੀ ਕਵੀਸ਼ਰੀ ਸਾਡੇ ਜੋੜ ਮੇਲੇ ਤੇ ਜਦੋਂ ਕਵੀਸ਼ਰਾਂ ਨੇ ਗਾਈ, ਮੈਨੂੰ ਐਂ ਜਿਹਾ ਲੱਗਿਆ ਵੀ ਮੈਂ ਵੀ ਆਈ ਜੇ ਲਿਖਿਆ ਸੀ। ਤੇ ਉਹ ਉਸ ਟਾਈਮ ਮੈਂ ਆਪ ਲਿਖ ਕੇ ਗਾਈ ਸੀ। ਮੈਂ ਬੜਾ ਸੰਗਦੀ ਸੰਗਦੀ ਨੇ ਦੱਸਿਆ ਸੀ ਜੀ ਮੈਂ ਕਵੀਸ਼ਰੀ ਗਾਵਾਂ, ਤੇ ਮੈਂ ਗਾਈ ਸੀ। ਤੇ ਉਹ ਫਿਰ ਕੁੜੀਆਂ ਨੇ ਦੱਸਿਆ ਸੀ, ਭੈਣ ਜੀ ਇਹਨਾਂ ਨੇ ਆਪ ਲਿਖੀ ਹੈ। ਉਹਨਾਂ ਨੂੰ ਸ਼ਾਇਦ ਸਾਹਿਤ ਦਾ ਕੁਝ ਬਹੁਤਾ ਨਹੀਂ ਸੀ ਪਤਾ, ਤਾਂ ਉਹਨਾਂ ਨੇ ਇਹਦੇ ਬਾਰੇ ਤਵੱਜੋ ਨਹੀਂ ਸੀ ਦਿੱਤੀ।
ਹੂੰ।
ਤੇ ਫਿਰ ਉਸ ਤੋਂ ਬਾਅਦ ਸਕੂਲ ਤੋਂ ਬਾਅਦ ਮੈਂ ਵੀਮੈਨ ਕਾਲਜ ਸਿੱਧਵਾਂ ਖੁਰਦ ਦਸਵੀਂ ਤੋਂ ਬਾਅਦ ਜਦੋਂ ਗਈ ਪਲੱਸ ਵਨ ਦੇ ਵਿੱਚ, ਮੈਨੂੰ ਹੋਸਟਲ ਦੇ ਵਿੱਚ ਉੱਥੇ ਪਾਇਆ ਮੇਰੇ ਘਰਦਿਆਂ ਨੇ। ਤੇ ਉੱਥੇ ਇਕਨੋਮਿਕਸ ਵਾਲੇ ਸਾਡੇ ਮੈਡਮ ਸੀ, ਉਹਨਾਂ ਨੇ ਦੱਸਿਆ ਕਿ ਕਾਲਜ ਦਾ ਇੱਕ ਮੈਗਜ਼ੀਨ ਨਿਕਲਦਾ, ਤੁਸੀਂ ਉਹਦੇ ਬਾਰੇ ਆਪਣੀਆਂ ਕੋਈ ਰਚਨਾਵਾਂ ਦੇ ਸਕਦੇ ਹੋ। ਤਾਂ ਬਾਕੀ ਮੈਡਮ ਨੇ ਜੋ ਪੜ੍ਹਾਇਆ ਮੈਂ ਉਹ ਭੁੱਲ ਗਈ, ਤੇ ਮੈਂ ਉੱਥੇ ਬੈਂਚ ਤੇ ਬੈਠੀ ਬੈਠੀ ਨੇ ਕਵਿਤਾ ਲਿਖਤੀ, ਇਕਨੋਮਿਕਸ ਬਣਾਉਣ ਵਾਲਿਆ ਤਾਂ ਇਕਨੋਮਿਕਸ ਕਿਉਂ ਬਣਾਈ, ਕਿਉਂਕਿ ਨਵਾਂ ਸਬਜੈਕਟ ਸੀ, ਮੈਨੂੰ ਔਖਾ ਲੱਗਦਾ ਸੀ।
ਅੱਛਾ ਜੀ।
ਤੇ ਉਹ ਮੇਰੀ ਕਾਲਜ ਮੈਗਜ਼ੀਨ 'ਚ ਛਪੀ। ਹਰ ਵਾਰ ਇਹ ਰਚਨਾਵਾਂ ਛਪਣ ਦਾ ਦੌਰ ਜਿਹੜਾ ਉਹ ਚੱਲਦਾ ਰਿਹਾ। ਉਸ ਤੋਂ ਅੱਗੇ ਫਿਰ ਇਹ ਲਿਖਣ ਦੀ ਪ੍ਰਕਿਰਿਆ ਵੱਧਦੀ ਗਈ।
ਅੱਛਾ, ਇਹਦਾ ਮਤਲਬ ਤੁਹਾਡੀ ਜਿਹੜੀ ਸਭ ਤੋਂ ਪਹਿਲੀ ਰਚਨਾ ਉਹ ਕਾਲਜ ਮੈਗਜ਼ੀਨ ਦੇ ਵਿੱਚ ਛਪੀ।
ਹਾਂਜੀ
ਤੇ ਤੁਹਾਡਾ ਕਹਿਣ ਦਾ ਮਤਲਬ ਹੈ ਕਿ ਜਿਹੜੀਆਂ ਸਾਹਿਤ ਸਭਾਵਾਂ, ਬਾਲ ਸਭਾਵਾਂ ਨੇ ਜਿਹੜੀਆਂ ਸਕੂਲਾਂ ਦੇ ਵਿੱਚ ਲੱਗਦੀਆਂ, ਉਹੀ ਬੱਚੇ ਅੰਦਰ ਸਾਹਿਤ ਉਤਪਤੀ ਦਾ ਜਿਹੜਾ ਬੀਜ ਆ ਉਹਨੂੰ ਉੱਥੇ ਪੁੰਗਰਨ ਦਾ ਮੌਕਾ ਮਿਲਦਾ।
ਹਾਂਜੀ ਹਾਂਜੀ ਮੌਕਾ ਦਿੰਦੇ ਨੇ। ਹਾਂਜੀ
ਤੇ ਉਸ ਤੋਂ ਬਾਅਦ ਤੁਹਾਡੀ ਜਿਹੜੀ ਪਹਿਲੀ ਕਿਤਾਬ ਛਪੀ, ਪੁਸਤਕ ਰੂਪ ਦੇ ਵਿੱਚ ਆਈ, ਉਹ ਬਾਲ ਸਾਹਿਤ ਬਾਰੇ ਸੀ?
ਹਾਂਜੀ ਹਾਂਜੀ। ਨਹੀਂ ਜੀ, ਉਸ ਕਿਤਾਬ ਦਾ ਮੈਂ ਵਿਸ਼ੇਸ਼ ਤੌਰ ਤੇ ਜ਼ਿਕਰ ਕਰਦੀ ਹੁੰਦੀ ਹਾਂ ਕਿ ਜਦੋਂ ਮੇਰੀ ਬੇਟੀ ਪਹਿਲੀ ਮੇਰੀ ਬੱਚੀ ਹੋਈ ਤਾਂ ਮੈਂ ਇਹਨੂੰ ਗੋਦੀ 'ਚ ਲੈ ਕੇ ਜਿਹੜੀਆਂ ਲੋਰੀਆਂ, ਕਵਿਤਾਵਾਂ ਇਹਨਾਂ ਦੇ ਰੂਪ 'ਚ ਕਰਦੀ ਸੀ।
ਹੂੰ।
ਤਾਂ ਮੇਰੇ ਹਸਬੈਂਡ ਨੇ ਇੱਕ ਦਿਨ ਸੁਣਿਆ, ਕਹਿੰਦੇ ਤੂੰ ਕੁਛ ਨਵਾਂ ਬੋਲ ਰਹੀ ਸੀ। ਮੈਂ ਉਹਨਾਂ ਨੂੰ ਸੁਣਾਇਆ ਤਾਂ ਮੈਂ ਹੱਸ ਪਈ। ਤੇ ਮੈਂ ਉਸ ਟਾਈਮ ਫਿਰ ਇੱਕ ਕੁਛ ਕਵਿਤਾਵਾਂ ਮੇਰੀ ਬੇਟੀ ਤੇ ਲਿਖੀਆਂ, ਚੁੰਨੀ ਕੀਮੂ ਦੀ, ਪਹਾੜਾਂ ਦੀ ਸੈਰ, ਮਤਲਬ ਬੇਟੀ ਦੇ ਨਾਮ ਤੇ ਲਿਖੀਆਂ ਹਨਾ।
ਅੱਛਾ, ਕਵਿਤਾਵਾਂ।
ਹਾਂਜੀ, ਕਵਿਤਾਵਾਂ ਲਿਖੀਆਂ। ਤੇ ਉਹ ਕਿਸੇ ਸਾਹਿਤਕਾਰ ਦੇ ਜ਼ਰੀਏ ਮੈਂ ਉਹ ਅਖਬਾਰ ਨੂੰ ਭੇਜੀਆਂ, ਅਖਬਾਰ 'ਚ ਵੀ ਛਪੀਆਂ।
ਅੱਛਾ।
ਤੇ ਇੱਥੇ ਮੈਂ ਇੱਕ ਗੱਲ ਜ਼ਰੂਰ ਕਰਨੀ ਚਾਹੂੰਗੀ ਕਿ ਕੁੜੀਆਂ ਦਾ ਅਕਸਰ, ਹੁਣ ਜ਼ਮਾਨਾ ਬਦਲ ਗਿਆ, ਮੈਂ ਸਾਡੇ ਜ਼ਮਾਨੇ ਦੀ ਗੱਲ ਕਰਦੀ ਹਾਂ, ਜਿਹੜਾ ਵਿਆਹ ਹੈ ਵੈਸੇ ਤਾਂ ਉਹ ਜ਼ਿੰਦਗੀ ਦਾ ਮੋੜ ਹੈ, ਕੁੜੀਆਂ ਦੀ ਜ਼ਿੰਦਗੀ ਦਾ ਤਾਂ ਬਹੁਤ ਵੱਡਾ ਮੋੜ ਹੈ, ਠੀਕ ਹੈ।
ਹੂੰ। ਹੂੰ। ਹਾਂਜੀ।
ਦਿਨ ਤੋਂ ਰਾਤ ਤੇ ਰਾਤ ਤੋਂ ਦਿਨ ਦਾ ਫਰਕ ਹੈ, ਇਹ ਚੀਜ਼ ਦਾ ਆਪਾਂ ਸਮਝ ਸਕਦੇ ਹਾਂ। ਤੇ ਜਿਹੜੇ ਮੇਰੇ ਸਹੁਰਾ ਸਾਹਿਬ ਸਰਦਾਰ ਬਲਵੰਤ ਸਿੰਘ ਸਿੱਧੂ, ਬਹੁਤ ਹੀ ਉੱਚ ਸੋਚ ਦੇ ਮਾਲਕ ਉਹ ਹਨ, ਉਹਨਾਂ ਨੂੰ ਜਦੋਂ ਮੇਰੀ ਕਵਿਤਾ ਛਪੀ ਦਾ ਪਤਾ ਲੱਗਿਆ ਤਾਂ ਉਹਨਾਂ ਨੇ ਉਹ ਜਿਹੜਾ ਕਟਿੰਗ ਸੀ ਆਪਣੇ ਕੋਲੇ ਰੱਖੀ, ਹਰ ਇੱਕ ਨੂੰ ਪੜ੍ਹਾਇਆ ਕਰਨ।
ਹਾਂ।
ਤੇ ਫਿਰ ਉਹਨਾਂ ਨੇ ਮੈਨੂੰ ਇੱਕ ਡਾਇਰੀ ਦਿੱਤੀ, ਸੁਨਹਿਰੀ ਪੰਨਿਆਂ ਦੀ ਡਾਇਰੀ, ਅੱਜ ਵੀ ਉਹ ਮੇਰਾ ਸਰਮਾਇਆ।
ਅੱਛਾ ਜੀ। ਹੂੰ।
ਮੈਂ ਉਸ ਡਾਇਰੀ ਦੇ ਉੱਤੇ ਕਵਿਤਾਵਾਂ ਲਿਖਦੀ ਤੇ ਹੌਲੀ ਹੌਲੀ ਮੇਰੇ ਹਸਬੈਂਡ ਮੈਨੂੰ ਸਾਹਿਤ ਸਭਾ ਦੇ ਵਿੱਚ ਲੈ ਗਏ ਤੇ ਉੱਥੇ ਮੇਰਾ ਸਾਹਿਤ ਕਰਨ ਨਾਲ ਵਾਹ ਪਿਆ। ਜਦੋਂ ਮੈਂ ਉਹ ਆਪਣੀ ਡਾਇਰੀ ਦਿਖਾਈ, ਉਹ ਕਹਿੰਦੇ ਵੀ ਤੁਹਾਡੀ ਉਹ ਡਾਇਰੀ ਤਾਂ ਜਿਹੜੀ ਪੂਰੀ ਕਿਤਾਬ ਦਾ ਰੂਪ ਲੈ ਸਕਦੀ ਹੈ।
ਤੇ ਉਹ ਮੇਰੀ ਜਿਹੜੀ ਡਾਇਰੀ ਹੈ, ਉਹ ਮੇਰੀ ਪਹਿਲੀ ਕਿਤਾਬ ਜਾਗਦੀਆਂ ਅੱਖਾਂ ਦੇ ਸੁਪਨੇ ਬਣੀ।
ਹੂੰ।
ਤੇ ਮੈਂ ਇੱਥੇ ਇੱਕ ਗੱਲ ਬਹੁਤ ਮਾਣ ਨਾਲ ਕਹਿੰਦੀ ਹਾਂ ਕਿ ਕੈਨੇਡਾ ਮੇਰੇ ਹਸਬੈਂਡ ਆਏ ਸੀ ਵਿਜ਼ਟਰ ਦੇ ਉੱਪਰ, ਤੇ ਉਹ ਕੈਲਗਰੀ ਸਾਹਿਤ ਸਭਾ ਦੇ ਵਿੱਚ ਉਹ ਕਿਤਾਬ ਮੇਰੀ ਗਈ ਸੀਗੀ ਇਹਨਾਂ ਦੇ ਦੋਸਤ ਦੇ ਜ਼ਰੀਏ, ਤੇ ਉਹਨਾਂ ਨੇ ਉਹਨੂੰ ਰਿਲੀਜ਼ ਕਰਨ ਲਈ ਸਾਤੋਂ ਆਗਿਆ ਮੰਗੀ, ਤੇ ਅਸੀਂ ਕਿਹਾ ਬੜੀ ਖੁਸ਼ੀ ਨਾਲ ਕਿ ਰਿਲੀਜ਼ ਕਰੋ, ਆਪਾਂ ਨੂੰ ਤਾਂ ਸ਼ੌਂਕ ਹੀ ਹੁੰਦਾ ਕਿ ਕੈਨੇਡਾ 'ਚ ਮੇਰੀ ਕਿਤਾਬ ਰਿਲੀਜ਼ ਹੋ ਰਹੀ ਹੈ।
ਹਾਂ।
ਤੇ ਉਸ ਟਾਈਮ ਉਹਨਾਂ ਨੇ ਮੈਨੂੰ ਕਿਹਾ ਕਿ ਮੈਡਮ ਸਿੱਧੂ ਸ਼ਬਦਾਂ ਦੇ ਜਾਦੂਗਰ ਹੈ, ਤੇ ਉਹ ਪਹਿਲੀ ਕਿਤਾਬ ਹੀ ਮੇਰੀ ਬਹੁਤ ਸਰਾਹੀ ਗਈ ਸੀ ਸਾਹਿਤਿਕ ਹਲਕਿਆਂ ਦੇ ਵਿੱਚ, ਕਿਉਂਕਿ ਮੈਂ ਸਮਾਜਿਕ ਤੌਰ ਤੇ ਹੀ ਉਹ ਰਚਨਾ ਕਰਦੀ ਹਾਂ ਜੋ ਮੇਰੇ ਮਨ ਨੂੰ ਟੁੰਬਦੀ ਹੈ।
ਤੇ ਤੁਹਾਡੀਆਂ ਹੁਣ ਤੱਕ ਕਿੰਨੀਆਂ ਪੁਸਤਕਾਂ ਛਪੀਆਂ?
ਮੈਂ ਸੱਤ ਕਿਤਾਬਾਂ ਲਿਖੀਆਂ, ਦੋ ਮੇਰੇ ਕਾਵਿ ਸੰਗ੍ਰਹਿ ਨੇ, ਇੱਕ ਹੈਗੀ ਜਾਗਦੀਆਂ ਅੱਖਾਂ ਦੇ ਸੁਪਨੇ, ਦੂਸਰੀ ਕਲਮ ਦੀ ਪੁਕਾਰ।
ਅੱਛਾ। ਅੱਛਾ। ਹਾਂਜੀ।
ਉਹਦੇ ਮੈਂ ਪਹਿਲੇ ਹੀ ਪੰਨੇ ਤੇ ਲਿਖਿਆ, ਕਾਗਜ਼ ਤੇ ਟਿਕਣ ਲੱਗੀ ਕਾਨੀ ਲੇਖਕ ਨੂੰ ਸਮਝਾਉਂਦੀ, ਕੁਝ ਮਾੜਾ ਲਿਖਦੀ ਨਾ ਮੈਂ ਹੱਥ ਜੋੜ ਵਾਸਤੇ ਪਾਉਂਦੀ।
ਹਾਂਜੀ।
ਤੇ ਉਸ ਤੋਂ ਬਾਅਦ ਮੈਂ ਮੈਥਮੈਟਿਕਸ ਦੀ ਅਧਿਆਪਕਾ ਰਹੀ ਹਾਂ। ਬੱਚਿਆਂ ਨੂੰ ਪੜ੍ਹਾਉਣ ਦਾ ਮੇਰਾ ਆਪਣਾ ਇੱਕ ਢੰਗ ਸੀ। ਜਦੋਂ ਮੈਨੂੰ ਸਾਹਿਤ ਨਾਲ ਜੁੜ ਕੇ ਲੱਗਾ ਕਿ ਮੇਰਾ ਇਹ ਤਰੀਕਾ ਸਾਰਿਆਂ ਕੋਲ ਜਾਣਾ ਚਾਹੀਦਾ, ਮੈਂ ਉਹਨਾਂ ਫਾਰਮੂਲਿਆਂ ਨੂੰ, ਉਹਨਾਂ ਜਿਹੜੇ ਬੱਚਿਆਂ ਦੇ ਸਿੱਖਣ ਦੇ ਤਰੀਕੇ ਸੀ, ਉਹਨਾਂ ਨੂੰ ਕਵਿਤਾਵਾਂ, ਬੋਲੀਆਂ ਤੇ ਬੁਝਾਰਤਾਂ 'ਚ ਲਿਖਿਆ।
ਹਾਂ।
ਮੈਥਮੈਟਿਕਸ ਤੇ ਮੇਰੀਆਂ ਤਿੰਨ ਕਿਤਾਬਾਂ ਨੇ, ਗਣਿਤ ਪਟਾਰੀ, ਗਣਿਤਕ ਬੋਲੀਆਂ ਤੇ ਗਣਿਤਕ ਬੁਝਾਰਤਾਂ।
ਠੀਕ। ਹਾਂ, ਉਹ ਤਿੰਨੇ ਕਾਵਿਕ ਰੂਪ ਦੇ ਵਿੱਚ ਨੇ?
ਜਿਹੜੀ ਪਟਾਰੀ ਆ ਉਹ ਕਾਵਿਕ ਰੂਪ ਦੇ ਵਿੱਚ ਹੈ, ਤੇ ਮੈਂ ਕਹਿੰਦੀ ਸੀ ਟਵਿੰਕਲ ਟਵਿੰਕਲ ਲਿਟਲ ਸਟਾਰ, ਚੱਕਰ ਦਾ ਘੇਰਾ ਦੋ ਪਾਈ ਆਰ, ਖੇਡ ਕਬੱਡੀ ਜਾਂ ਖੋ ਖੋ, ਖੇਤਰਫਲ ਪਾਈ ਆਰ ਦੀ ਦੋ।
ਅੱਛਾ। ਹਾਂ। ਹਾਂ।
ਕਈ ਵਾਰ ਮੈਂ ਕਈ ਸਕੂਲਾਂ ਦੇ ਵਿੱਚ ਜਾਣਾ ਤਾਂ ਬੱਚੇ ਪੁੱਛਦੇ ਤੁਸੀਂ ਗਣਿਤ ਪਟਾਰੀ ਵਾਲੇ ਸਿੱਧੂ ਮੈਡਮ ਹੋ, ਤਾਂ ਮੈਨੂੰ ਬਹੁਤ ਵਧੀਆ ਲੱਗਦਾ ਸੀ ਇਹ ਚੀਜ਼।
ਹਾਂ। ਅੱਛਾ।
ਤੇ ਬੁਝਾਰਤਾਂ ਨੇ ਤੇ ਗਣਿਤ ਦੇ ਵਿੱਚ ਹੀ ਬੋਲੀਆਂ ਨੇ, ਕੇਰਾਂ ਹੂੰ ਕਰਕੇ ਕੇਰਾਂ ਹਾਂ ਕਰਕੇ, ਚੱਕਰ ਵਾਹਦੇ ਨੀ ਮੁਟਿਆਰੇ ਲੰਬੀ ਵਾਹ ਕਰਕੇ।
ਹੂੰ। ਹਾਂ, ਕਰਕੇ ਵਾਹ। ਤੇ ਇਹਦੇ ਵਿੱਚ ਤੁਹਾਡੇ ਅਹ, ਕਾਵਿਕ ਪੁਸਤਕਾਂ ਕਿੰਨੀਆਂ ਨੇ ਸੱਤਾਂ ਦੇ ਵਿੱਚੋਂ? ਕਿਹੜੀਆਂ ਕਿਹੜੀਆਂ ਨੇ ਉਹ?
ਹਾਂਜੀ, ਤਿੰਨ ਹੋ ਗਈਆਂ, ਇੱਕ ਗਣਿਤਕ ਹੋ ਗਈ ਤੇ ਇੱਕ ਕਲਮ ਦੀ ਪੁਕਾਰ ਤੇ ਜਾਗਦੀਆਂ ਅੱਖਾਂ ਦੇ ਸੁਪਨੇ ਹੋ ਗਈ, ਤੇ ਤਿੰਨ ਮੈਥਮੈਟਿਕਸ ਤੇ ਇਹ ਹੋਈਆਂ ਜਿਹੜੀਆਂ ਬੋਲੀਆਂ ਤੇ ਬੁਝਾਰਤਾਂ ਵਾਲੀ।
ਹਾਂ। ਸੁਪਨੇ ਤੇ ਹਾਂਜੀ,
ਇੱਕ ਮੈਂ ਨਾਵਲ ਲਿਖਿਆ, ਕਹਿਣ ਦਾ ਉਹਦੇ ਵਿੱਚ ਯਤਨ ਕੀਤਾ, ਸੁਪਨਿਆਂ ਦੀ ਉਡਾਣ, ਉਹ ਮੇਰਾ ਬਾਲ ਨਾਵਲ ਹੈ।
ਬਾਲ ਨਾਵਲ।
ਹਾਂਜੀ।
ਤੇ ਉਸ ਤੋਂ ਅੱਗੇ ਦੂਸਰੇ?
ਉਸ ਤੋਂ ਅੱਗੇ ਪ੍ਰਵਾਸ ਹੋ ਗਿਆ।
ਹਾਂ।
ਪ੍ਰਵਾਸ ਦੇ ਵਿੱਚ ਫਿਰ ਇੱਕ ਚੀਜ਼ ਇੱਕ ਪਾਸੇ ਹੋ ਜਾਂਦੀ ਹੈ। ਸਭ ਤੋਂ ਵੱਡੀ ਜਿਹੜੀ ਗੱਲ ਹੈ, ਮੈਂ ਇੱਥੇ ਉਹ ਕਹਿਣਾ ਚਾਹੁੰਦੀ ਹਾਂ ਕਿ ਮਾਂ ਬੋਲੀ ਨਾਲ ਸਾਨੂੰ ਇੰਨਾ ਕੁ ਜੁੜਨਾ ਚਾਹੀਦਾ ਕਿ ਸਾਡੀਆਂ ਜੜ੍ਹਾਂ ਲੱਗਣ। ਤੇ ਇੱਥੇ ਆ ਕੇ ਜਿਹੜੀ ਸਭ ਤੋਂ ਵੱਡੀ, ਜਿਹੜੀ ਤੁਸੀਂ ਸਟਰਗਲ ਦੀ ਗੱਲ ਕਰਦੇ ਸੀ, ਮੈਂ ਦੇਖ ਰਹੀ ਹਾਂ ਸਾਡੇ ਵਿਦਿਆਰਥੀਆਂ ਦੇ ਵਿੱਚ ਵੀ ਹੈ, ਸਾਡੇ 'ਚ ਵੀ ਹੈ, ਅੰਗਰੇਜ਼ੀ ਮਾਸੀ ਅੜ ਜਾਂਦੀ ਹੈ ਹਰ ਜਗ੍ਹਾ ਤੇ।
ਹੂੰ।
ਉਹਨੂੰ ਉਹਨੂੰ ਪਚਾਉਣ ਲਈ ਕਾਫੀ ਇੱਕ ਗੈਪ ਜਿਹੜਾ ਉਹਦੇ ਵਿੱਚ ਪਿਆ, ਉਹਨੂੰ ਸਿੱਖਣਾ ਪਿਆ।
ਤੇ ਤੁਸੀਂ ਉੱਥੋਂ ਆ ਕੇ ਇੱਥੇ, ਉਸ ਤੋਂ ਬਾਅਦ ਵੀ ਕੁਝ ਲਿਖਿਆ ਕਿ ਉਹ ਜਿਹੜਾ ਲਿਖਣ ਵਾਲਾ ਤੁਹਾਡੀ ਮਾਨਸਿਕਤਾ ਸੀ ਉਹਦੇ ਤੇ ਕੁਝ ਰੋਕ ਲੱਗੀ ਜਾਂ ਪਿੱਛੇ ਉਹ ਰਹਿ ਗਿਆ ਸਮੱਸਿਆਵਾਂ ਦੇ ਵਿੱਚ, ਕਿ ਇੱਥੇ ਆ ਕੇ ਵੀ ਕੁਝ ਲਿਖਿਆ ਨਵਾਂ,
ਹਾਂਜੀ, ਇਹਨੂੰ ਮੈਂ ਰੋਕ ਤਾਂ ਨਹੀਂ ਕਹਿੰਦੀ,
ਪਰ ਸਮਾਂ ਨਹੀਂ ਮਿਲਿਆ?
ਸਮਾਂ ਮਿਲਿਆ ਵੀ ਜਾਂ ਸਮੇਂ ਦੀ ਘਾਟ ਵੀ, ਜਾਂ ਕੁਛ ਚੀਜ਼ਾਂ ਨੇ ਕਿ ਜਦੋਂ ਤੁਸੀਂ ਨਵੀਂ ਜਗ੍ਹਾ ਤੇ ਜਾਂਦੇ ਹੋ। ਮੈਂ ਰਾਮ ਸਰੂਪ ਅਣਖੀ ਜੀ ਦੇ ਪੜ੍ਹ ਰਹੀ ਸੀ ਕਿ ਉਹ ਇੱਕ ਮੰਜੇ ਤੇ ਬੈਠ ਕੇ, ਇੱਕ ਜਗ੍ਹਾ ਤੇ ਬੈਠ ਕੇ ਹੀ ਲਿਖਦੇ ਸੀ, ਹਨਾ।
ਹਾਂ
ਸਾਡੇ ਘਰ ਦਾ ਕੁਛ ਕੋਨਾ ਐਸਾ ਹੁੰਦਾ ਜਿੱਥੇ ਤੁਹਾਨੂੰ ਕਾਫੀ ਕੁਛ ਔੜਦਾ ਹੁੰਦਾ।
ਹਾਂ
ਮੈਨੂੰ ਲੱਗਦਾ ਹੈ ਮੇਰੀ ਸੰਗਰੂਰ ਦੇ ਘਰ ਦੀ ਰਸੋਈ ਸੀ ਜਿੱਥੇ ਮੈਂ ਜਦੋਂ ਰੋਟੀਆਂ ਵੇਲਦੀ ਸੀ ਤਾਂ ਮੈਨੂੰ ਬਹੁਤ ਕੁਛ ਔੜਦਾ ਸੀ ਤੇ ਮੈਂ ਉਸ ਟਾਈਮ ਉਹਨੂੰ ਰਿਕਾਰਡ ਕਰ ਲੈਂਦੀ ਜਾਂ ਹੋਰ ਹੈ। ਸ਼ਾਇਦ ਉਹ ਚਕਲਾ ਵੇਲਣਾ ਮੈਂ ਨਾਲ ਨਹੀਂ ਲੈ ਕੇ ਆਈ ਤੇ ਰੋਟੀਆਂ ਦੇ ਨਾਲ ਸ਼ਬਦ ਨਹੀਂ ਵੇਲੇ ਗਏ।
ਹਾਂ, ਇਸ ਕਰਕੇ
ਫਿਰ ਵੀ ਮੈਂ ਕੁਛ ਆਰਟੀਕਲ।
ਪਰ ਮਨ ਦੇ ਵਿੱਚ ਕੁਝ ਇਸ ਤਰ੍ਹਾਂ ਦੇ ਪਲਾਟ ਆਉਂਦੇ ਆ ਕਿ ਤੁਸੀਂ ਉਦੋਂ ਬੱਚਿਆਂ ਨਾਲ ਜ਼ਿਆਦਾ ਜੁੜੇ ਹੋਏ ਸਕੂਲ ਦਿਆਂ ਨਾਲ, ਤੇ ਉਦੋਂ ਤੁਸੀਂ ਬੱਚਿਆਂ ਬਾਰੇ ਜ਼ਿਆਦਾ ਲਿਖਦੇ ਸੀ, ਤੇ ਹੁਣ ਇੱਥੇ ਆ ਕੇ ਤੁਹਾਡਾ ਵਾਹ ਵਾਸਤਾ ਤਾਂ ਚਲੋ ਹੁਣ ਵੀ ਬੱਚਿਆਂ ਨਾਲ ਹੈ, ਕਿਉਂਕਿ ਤੁਸੀਂ ਸਕੂਲ ਦੇ ਵਿੱਚ ਹੁਣ ਵੀ ਸਕੂਲ 'ਚ ਕੰਮ ਕਰ ਰਹੇ ਹੋ, ਤੇ ਉਹਦੇ ਵਿੱਚ ਜਿਸ ਤਰ੍ਹਾਂ ਦੇ ਤੁਹਾਨੂੰ ਉੱਥੇ ਵਿਸ਼ੇ ਜਾਂ ਪਲਾਟ ਮਿਲਦਾ ਸੀ ਉਹ ਹੁਣ ਵੀ ਉਸ ਤਰ੍ਹਾਂ ਦਾ ਮਿਲਦਾ ਕਿ ਨਹੀਂ, ਉਹ 'ਚ ਫਰਕ ਪੈ ਗਿਆ?
ਹਾਂਜੀ ਹਾਂਜੀ ਹਾਂਜੀ, ਵਿਸ਼ੇ ਬਹੁਤ ਨੇ, ਪਰ ਹਾਲੇ ਮੈਂ ਜਿਵੇਂ ਕਹੋ ਵੀ ਅਣਗੁੰਨਿਆ ਆਟਾ ਜਿਹੜਾ ਹੈਗਾ ਉਹਨੂੰ ਹਾਲੇ ਮੈਂ ਗੁੰਨ ਰਹੀ ਹਾਂ।
ਹਾਂ ਹਾਂ
ਕਿੰਨਾ ਹੀ ਕੁਛ ਹੈ, ਇੰਨਾ ਭੁਚਾਲ ਆ ਜਾਂਦਾ ਕਈ ਵਾਰ ਸ਼ਬਦਾਂ ਦਾ, ਉਹਨਾਂ ਨੂੰ ਠੱਲਣਾ ਔਖਾ ਹੋ ਜਾਂਦਾ। ਉੱਥੋਂ ਦੇ ਤੇ ਇੱਥੋਂ ਦੇ ਬਚਪਨ ਦੇ ਵਿੱਚ ਜ਼ਮੀਨ ਅਸਮਾਨ ਦਾ ਫਰਕ ਹੈ। ਕਈ ਵਾਰ ਮੈਨੂੰ ਇਸ ਤਰ੍ਹਾਂ ਲੱਗਦਾ ਹੈ ਕਿ ਸ਼ਾਇਦ ਉਹ ਵਾਲਾ ਬਾਲ ਸਾਹਿਤ ਇੱਥੋਂ ਦੇ ਬਾਲ ਸਾਹਿਤ ਦੇ ਬਿਲਕੁਲ ਵੀ ਮੇਚਦਾ ਨਹੀਂ। ਅਸੀਂ ਵੀਹ ਬਾਈ ਘੰਟਿਆਂ ਦਾ ਸਫ਼ਰ ਕਰਕੇ ਸੌ ਸਾਲ ਐਡਵਾਂਸ ਆ ਜਾਂਦੇ ਹਾਂ।
ਹੂੰ
ਜਦੋਂ ਕੋਈ ਚੀਜ਼ ਬਹੁਤ ਤੇਜ਼ ਭੱਜਦੀ ਹੈ, ਉਹਨੂੰ ਹੌਲੀ ਕਰਨ ਦੇ ਵਿੱਚ, ਬ੍ਰੇਕ ਲਾਉਣ ਦੇ ਵਿੱਚ, ਉਹਨੂੰ ਸਹਿਜਤਾ ਲਿਆਉਣ ਦੇ ਵਿੱਚ ਉਹ ਸਮਾਂ ਲੱਗਦਾ। ਉਸ ਸਮੇਂ ਦੇ ਵਿੱਚੋਂ ਹਾਲੇ ਮੈਂ ਗੁਜ਼ਰ ਰਹੀ ਹਾਂ।
ਆਪਾਂ ਕਰ ਰਹੇ ਹਾਂ ਗੱਲਬਾਤ ਸੁਖਵਿੰਦਰ ਕੌਰ ਨਾਲ, ਕਿਉਂਕਿ ਇਹਨਾਂ ਕੋਲ ਸ਼ਬਦਾਂ ਦਾ ਭੰਡਾਰ, ਇਹਨਾਂ ਕੋਲੇ ਵਿਚਾਰ, ਇਹਨਾਂ ਕੋਲੇ ਜ਼ਿੰਦਗੀ ਦਾ ਤਜਰਬਾ, ਇਹਨਾਂ ਕੋਲੇ ਪ੍ਰਵਾਸੀ ਜ਼ਿੰਦਗੀ ਦਾ, ਉੱਥੋਂ ਬੱਚਿਆਂ ਨਾਲ ਵਿਚਰਨ ਦਾ ਬੜਾ ਲੰਬਾ ਤਜਰਬਾ ਹੈ। ਪ੍ਰਸ਼ਨਾਂ ਦੇ ਵਿੱਚੋਂ ਜਿਹੜੇ ਉੱਤਰ ਮਿਲਦੇ ਨੇ, ਉੱਤਰਾਂ ਦੇ ਵਿੱਚੋਂ ਕੁਝ ਨਵੇਂ ਪ੍ਰਸ਼ਨ ਖੜ੍ਹੇ ਹੁੰਦੇ ਨੇ, ਤੇ ਉਹਨਾਂ ਪ੍ਰਸ਼ਨਾਂ ਨੂੰ ਵੀ ਤੁਹਾਡੇ ਨਾਲ ਕਰਾਂਗੇ ਅਗਲੇ ਐਪੀਸੋਡ ਦੇ ਵਿੱਚ ਸਾਂਝਾ।